ਗੁਰੂ ਘਰ ਨੇੜੇ ਖੁੱਲ੍ਹੀਆਂ ਸੀ ਬੀੜੀ ਸਿਗਰਟ ਦੀਆਂ ਦੁਕਾਨਾਂ, ਦੇਖ ਤੱਤੇ ਹੋਏ ਨਿਹੰਗ ਸਿੰਘਾਂ ਨੇ ਪਾ ਲਿਆ ਘੇਰਾ, ਆ ਕੇ ਕਰਵਾਤੀਆਂ ਦੁਕਾਨਾਂ ਬੰਦ।
ਕੰਮ ਕਰਦੇ ਪਏ ਆ, ਸਾਨੂੰ ਵੇਲੜ ਕਹਿੰਦੇ ਕਮੈਂਟਾਂ ਦੇ ਵਿੱਚ। ਕਮੈਂਟਾਂ ਵਾਲੇ ਵੀ ਸੁਣ ਲਓ, ਆ ਬੇਅਦਬੀਆਂ ਹੋ ਰਹੀਆਂ ਗੁਰੂ ਘਰ ਦੇ ਸਾਹਮਣੇ, ਇਹਦੇ ਬਾਰੇ ਬ- ਦੱਸੋ ਕਮੈਂਟਾਂ ਦੇ ਵਿੱਚ ਕੀ ਬਣਨਾ ਚਾਹੁੰਦਾ ਹੈਗਾ। ਆ ਦੱਸੋ। ਆ ਖੋਖੇ ਵਾ, ਅੱਗੇ ਇੱਕ ਸਕੂਲ ਦੇ ਕੋਲੇ ਖੋਖਾ, ਉਹ ਵੀ ਜਾਣਾ ਤੁਹਾਨੂੰ ਦਿਖਾਉਣੇ ਅਗਲੀ ਵੀ ਕਾਰਵਾਈ। ਦੋ ਖੋਖੇ ਆ ਉੱਥੇ। ਆ ਬੀੜੀਆਂ ਸਿਗਰਟਾਂ ਵਾਲੇ ਆ ਗੁਰੂ ਘਰ ਸਾਹਮਣੇ, ਗੁਰੂ ਘਰ ਨਿਸ਼ਾਨ ਦਾ ਦੋ ਦੋ ਕਦਮਾਂ ਵੀ ਨਹੀਂ ਹੈਗਾਗਾ, ਚਾਰ ਕਦਮਾਂ ਦਾ ਰੋਡ ਪਾਰ ਕਰਕੇ ਆ। ਤੇ ਕੀ ਹਾਲ ਕੀ ਪੰਜਾਬ ਦਾ ਸਾਡੇ ਦਾ? ਬੋਲੋ ਯਾਰ ਸਾਰੇ ਜਾਣੇ।
ਦੁਕਾਨਾਂ ਦੇ ਵਿੱਚ ਵੀ ਰੱਖੇ ਹੋਏ ਆ ਜੀ।
ਬੋਲੋ ਜਿ ਕਿਹੜੇ ਦੁਕਾਨਾਂ ਤੇ ਰੱਖੇ ਆ।
ਦੁਕਾਨਾਂ ਦੇ ਵਿੱਚ ਖੋਖੇ ਰੱਖੇ ਹੋਏ ਆ ਬੀੜੀਆਂ ਸਿਗਰਟਾਂ ਦੇ।
ਹਾਂਜੀ, ਤੇ ਕੋਈ ਗੱਲ ਨਹੀਂ, ਲੱਗੇ ਹੋਏ ਆ ਸਾਰੇ ਕਵਰ ਕਰ।
ਸਾਹਮਣੇ।
ਆ ਖੋਖਾ, ਇਹਨੂੰ ਪੁੱਛੋ ਬਾਹਰ ਕੱਢ ਕੇ ਇੱਧਰ ਆ ਭਈਆ, ਓਏ ਪ੍ਰਵਾਸੀ ਭਈਆ,
ਆਹ ਦੇਖੋ, ਥੱਲੇ ਘੁਮਾਓ ਭਾਈ, ਆ ਉੱਪਰ ਹੀ ਪਿਆ।
ਬਾਹਰ ਕੱਢਦੇ ਪਏ ਆ, ਚੱਕੋ ਇਹਦਾ ਖੋਖੇ 'ਚ ਰੱਖੋ। ਅਸੀਂ ਚੀਜ਼ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਕਿਸੇ ਚੀਜ਼ ਦਾ, ਅਸੀਂ ਅੱਗ ਨਹੀਂ ਲਾਉਣੇ ਚਾਹੁੰਦੇ। ਇਹਦਾ ਸਮਾਨ ਅਸੀਂ ਇਹਨੂੰ ਨੁਕਸਾਨ ਨਹੀਂ, ਪ੍ਰਵਾਸੀ ਬੰਦਾ, ਇਹਦਾ ਨੁਕਸਾਨ ਨਹੀਂ ਕਰਾਂਗੇ ਅਸੀਂ ਕੋਈ ਵੀ। ਇਹਦਾ ਖੋਖਾ ਚੁਕਵਾ ਕੇ ਹੁਣੇ ਚੁਕਵਾਉਣਾ, ਜੋ ਜਿੱਥੋਂ ਮਰਜ਼ੀ ਆਪਣਾ ਘੋੜਾ ਰੇੜਾ ਲਿਆਵੇ, ਗੱਡੀ ਲਿਆਵੇ, ਜਿੱਥੇ ਮਰਜ਼ੀ ਲਾਵੇ, ਘੱਟੋ ਘੱਟ ਦੋ ਹਜ਼ਾਰ ਦੋ ਸੌ ਕਿਲੋਮੀਟਰ ਦੂਰ ਲਾਵੇ ਇਹ ਗੁਰਦੁਆਰਾ ਸਾਹਿਬ ਤੋਂ।
ਬਾਬਾ ਜੀ, ਕਿਹੜਾ ਸਰਦਾਰ ਦਾ ਮਾਲਕ ਆ?
ਚਾਰ ਸੌ ਕਿਲੋਮੀਟਰ, ਅੱਠ ਸੌ ਕਿਲੋਮੀਟਰ ਲਾ ਲਓ, ਅੱਠ ਸੌ ਕਿਲੋਮੀਟਰ ਜਿੱਥੇ ਮਰਜ਼ੀ ਲਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਆਪਣਾ ਇਹ ਨਾ ਦੇਖੋ ਮੰਦਿਰ ਹੋਵੇ, ਗੁਰੂ ਘਰ ਹੋਵੇ, ਕੋਈ ਵੀ ਮਸਜਿਦ ਹੋਵੇ, ਕਿਤੇ ਵੀ ਲਾਗੇ ਨਹੀਂ ਬੀੜੀ ਸਿਗਰਟਾਂ ਦਾ ਖੋਖੇ ਲੱਗਣੇ ਹੋਣੇ ਚਾਹੀਦੇ ਕਿ ਨਸ਼ੀਲੀ ਚੀਜ਼ ਨਹੀਂ, ਨਸ਼ੀਲਾ ਚੀਜ਼ ਅਸੀਂ ਵੇਚਣ ਨਹੀਂ ਦੇਣੀ ਹੈਗੀ।
ठीक है, ये बात सही है, मानते हैं, ये बात मानते हैं।
ਹਾਂਜੀ, ਕਰੋ ਜੁਰਮਾਨਾ ਲੈ
समझो ना आप। हाँ, समझ गए, जो बोलते हम नहीं लगाना, मान गए, ये बात समझा दिया।
ਮਾਨਨੇ ਪੜੇਂਗੇ।
देखो, ਕੱਢ ਨਹੀਂ ਰਿਹਾ, ਕੈਮਰਾ ਮਾਰੋ ਮਾੜਾ ਜਿਹਾ। देख लो बाबू, कुछ नहीं, आप देख लो अपने से रख के।
ਕੀ ਹੈ ਕੀ ਆ ਯਾਰ? ਉਹ ਕੱਢੇ ਜਰਾ, ਕੱਢੇ ਕੀ ਇਹਦੇ ਚ? ਕੱਢੇ ਜਰਾ।
हेलो, इसको रखो, आ देखो।
ਕੱਢ ਯਾਰ ਬਹੂ, ਕੱਢ। ਕੱਢੇ ਜਰਾ, ਥੱਲੇ ਕੀ ਆ?
ਆ ਭਾਜੀ, ਕੈਮਰਾ ਮਾਰੋ, ਇਹ ਨਹੀਂ ਕੱਢ ਰਿਹਾ ਨਾ ਬੰਦਾ।
ਕੱਢ ਕੈਮਰੇ ਸਾਹਮਣੇ ਆ ਕੀ ਆ?
ले लो, ले साहब, लो साहब।
ਓਏ, ਇਹ ਤੇਰਾ ਇੱਥੋਂ ਕੰਮ ਖਤਮ ਹੋ ਗਿਆ, ਬਾਕੀ ਤੇ ਬਾਕੀ ਅਸੀਂ ਕਰਦੇ ਆ। ਆਇਆ ਇੱਧਰ, ਆਇਆ ਇੱਧਰ, ਬੋਲ। ਆ ਸਰਦਾਰ ਉਹ ਭੇਡੂ ਮੈਨੂੰ ਲੱਗਦਾ ਸਰਕਾਰ ਉਹ ਸਰਦਾਰ ਨਹੀਂ ਹੈਗਾਗਾ, ਉਹ ਇੱਕ ਮਸੰਦ ਹੈ ਵੀ ਜੋ ਗੁਰੂ ਘਰ ਨਹੀਂ ਨਜ਼ਰ ਆ ਰਿਹਾ ਹੈਗਾ। ਦੱਸੋ ਇਹਦੇ ਵਿੱਚ, ਬੋਲੋ।
ਬਾਈਟ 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 ਕਰਦਾ।
ਦੱਸੋ, ਬੋਲੋ ਤੁਸੀਂ ਦੱਸੋ। ਅਸੀਂ ਗੁਰੂ ਘਰ ਦੇ ਅੱਗੇ ਬੀੜੀ ਸਿਗਰਟਾਂ ਦਾ ਖੋਖਾ ਨਹੀਂ ਲੱਗਣ ਦੇਣਾ।
कोई लगाना नहीं है।
ਜਿਹੜਾ ਲਾਉਣਾ ਦੋ ਸੌ ਕਿਲੋਮੀਟਰ ਦੂਰ ਲਾਉਣਾ ਵਾ।
हाँ, वो चेक लेना, मैं सारे आप कह दिया, समझ गए, मैं सारे चक लिया, जिनने कह दिया मैं सारे चक के ले जा रहा।
ਹਾਂ, ਸਾਰਾ ਚੱਕੋ ਇੱਥੋਂ। ਕੋਈ ਵੀ ਆ, ਕਿਤੇ ਵੀ ਹੋਵੇ ਬੇਅਦਬੀ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਇਸ ਚੀਜ਼ ਨੂੰ।
हाँ, मैं एक भी नहीं सामान रखना, मैं सारे चक के ले जाना, रख लेना।
ਮੈਨੂੰ ਹੁਣੇ ਖਾਲੀ ਚਾਹੀਦਾ, ਟੈਂਪੂ ਮੰਗਾ ਆਪਣਾ।
हाँ, खाली कर लेना।
ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇਗੇ।
ਦੋ ਸੌ ਕਿਲੋਮੀਟਰ ਜਿੱਥੇ ਮਰਜ਼ੀ ਰੱਖ
ਗੱਲ ਸੁਣ ਲੈ ਮੇਰੀ, ਮੈਂ ਇੱਥੇ ਰਹਿਣਾ ਆ। कोई नहीं, खाली करा के ले जाना।
ਤੇ ਇੱਥੇ ਫਟਾਫਟ ਚੁਕਵਾ, ਹੁਣੇ ਕਰਾ ਖਾਲੀ,
ਦੋ ਸੌ ਕਿਲੋਮੀਟਰ
ਹੁਣੇ ਕਰਾ ਦਾਂਗੇ।
ਖਾਲੀ ਕਰ ਇੱਥੇ।
ਲੈ ਜਾ रहा, मैं
ਹਾਂ, ਚੱਕ ਕੇ ਲੈ ਕੇ ਜਾ ਰਿਹਾ। ਤੇ ਸਰਦਾਰ ਕਿਹੜਾ?
मैं ले जा रहा।
ਸਰਦਾਰ ਦਾ ਨਾਂ ਦੱਸ।
ਮੀਡੀਆ ਦੇਖ ਰਿਹਾ ਆ। वो सरदार ये इतने पिंड का है।
ਹਾਂ, ਸਰਦਾਰ ਦਾ ਨਾਂ ਦੱਸ।
ਸਰਦਾਰ ਤੇ ਕੁਛ ਨਹੀਂ, ਉਹ ਉਹ
ਪਿੱਛੇ ਪਿੱਛੇ ਰਹਿ ਓਏ ਕਾਕਾ।
ਅੱਜ ਸੰਗਤ ਜੀ ਅਸੀਂ ਜਾ ਰਹੇ ਹਾਂ ਜੋ ਕਿ ਖੋਖੇ ਅੱਜ ਬੰਦ ਕਰਵਾਉਣ ਜਾ ਰਹੇ ਹਾਂ। ਇੱਕ ਸਕੂਲ ਆ, ਇੱਕ ਤਾਂ ਹੁਣ ਗੁਰਦੁਆਰਾ ਸਾਹਿਬ ਦੇ ਕੋਲੇ ਤਾਂ ਕਰਤਾ, ਗੁਰਦੁਆਰਾ ਸਾਹਿਬ ਦੇ ਨਾਲ ਇੱਕ ਸਕੂਲ ਆ, ਉੱਥੇ ਨਿੱਕੇ ਨਿੱਕੇ ਬੱਚੇ ਉਹਨਾਂ ਕੋਲੋਂ ਸਿਗਰਟਾਂ ਲੈ ਕੇ, ਬੀੜੀਆਂ ਲੈ ਕੇ ਉਹ ਛਕ ਪੀਂਦੇ ਹੈਗੇ ਆ। ਤੇ ਉਹ ਵੀ ਅੱਜ ਸਾਨੂੰ ਪਤਾ ਲੱਗਾ, ਅਸੀਂ ਇੱਥੇ ਪਹੁੰਚ ਚੁੱਕੇ ਆ। ਤਾਜਪੁਰ ਪਿੰਡ ਹੈਗਾ ਆ, ਗੁਰੂ ਘਰ ਲੋਕੇਸ਼ਨ ਤੁਹਾਨੂੰ ਦੱਸੀ ਜਾਂਦੇ ਹੈਗੇ ਨਾਲ ਦੀ ਨਾਲ। ਅੱਗੇ ਚੱਲ ਕੇ ਦੇਖਦੇ ਆ, ਤੁਹਾਨੂੰ ਖੋਖੇ ਉਹ ਵੀ ਦਿਖਾਉਣੇ ਆ ਜਿੱਥੇ ਸਾਡੇ ਪੰਜਾਬ ਦੇ ਵਿੱਚ ਕਹਿੰਦਾ ਰੰਗਲਾ ਪੰਜਾਬ, ਰੰਗਲਾ ਪੰਜਾਬ ਨਹੀਂ, ਇਹ ਨਸ਼ੇ ਵਾਲਾ ਪੰਜਾਬ ਬਣ ਗਿਆ, ਬਣ ਚੁੱਕਿਆ ਹੈਗਾ। ਤੇ ਸਾਡੀ ਇਹੀ ਬੇਨਤੀ ਆ ਪ੍ਰਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਧਾਰਮਿਕ ਜਗ੍ਹਾ ਹੋਵੇ ਉੱਥੋਂ ਖੋਖੇ ਬੀੜੀਆਂ ਸਿਗਰਟਾਂ ਨਹੀਂ ਲੱਗਣੀਆਂ ਚਾਹੀਦੀਆਂ। ਜੇ ਲੱਗੀਆਂ ਤੇ ਜੇ ਅਸੀਂ ਫੜ ਲਿਆ ਸੀ ਉਹ ਛਿੱਤਰ ਪਰੇਡ ਕਰਾਂਗੇ ਤੇ ਯਾਦ ਕਰੋਗੇ। ਸਰਕਾਰੀ ਸਕੂਲ ਦੇ ਸਾਹਮਣੇ ਕਹਿੰਦੇ ਖੋਖਾ ਹੈਗਾ, ਕਿੱਥੇ ਦੋ ਦੁਕਾਨਾਂ ਨੇ, ਬਾਕੀ ਦੇਖਦੇ ਹਾਂ ਅੱਗੇ ਕੀ। ਆਹ ਜੀ ਸਰਕਾਰੀ ਸਕੂਲ, ਆਹ ਸਰਕਾਰੀ ਸਕੂਲ ਆ। ਆ ਦੇਖੋ ਇੱਥੇ ਜਵਾਕ ਪੜ੍ਹਨਗੇ ਨਾ ਬੀੜੀਆਂ ਸਿਗਰਟਾਂ ਪੀਣਗੇ। ਆ ਇੱਥੇ ਸਕੂਲ ਦੇ ਸਾਹਮਣੇ ਕਿਹੜਾ ਵੀ ਬੀੜੀਆਂ ਸਿਗਰਟਾਂ ਆਹੀ ਆ। ਦੋਨੇ ਦੁਕਾਨਾਂ ਦੁਕਾਨਾਂ ਦੋਨੇ ਨੇ, ਬੁਲਾਓ ਜੀ। ਇੱਕ ਆਹ ਦੁਕਾਨ ਬੀੜੀ ਸਿਗਰਟ ਵੇਚਦੇ ਹੋ, ਇੱਧਰ ਵੀ ਆ, ਇੱਧਰ ਵੀ ਆ।
ਤੁਸੀਂ ਬੀੜੀ ਸਿੱਟਾ ਵੇਚਦੇ ਹੋ? ਹੈ ਆ ਜਾ ਉਹ ਭਈਆ
ਬੀੜੀਆਂ ਸਿਗਰਟਾਂ ਚੈੱਕ ਕਰੋ, ਬੁਲਾਓ ਆਪਣੇ ਪਾਪਾ ਨੂੰ। ਦੇਖੋ ਜੀ ਛੋਟੇ ਛੋਟੇ ਬੱਚੇ ਵੀ ਇੱਥੇ ਪ੍ਰਵਾਸੀ ਲੋਕਾਂ ਨੇ ਦੁਕਾਨਾਂ ਖੋਲੀਆਂ ਹੋਈਆਂ ਨੇ ਤੇ ਇੱਥੇ ਬੀੜੀਆਂ ਸਿਗਰਟਾਂ ਵੇਚਣ ਦੇ ਹੈਗੇ ਆ। ਆਇਓ ਜੀ ਦੇਖੋ ਚੈੱਕ ਕਰੋ। ਦੂਜਾ ਖੋਖਾ ਕਿਹੜਾ, ਇੱਧਰ ਵੀ ਚੈੱਕ ਕਰ ਲਓ।
ਉਹਦਾ ਕਹਿੰਦਾ ਨਹੀਂ ਵੇਚਦੇ,
ਇੱਕ ਉਹ ਤੇ ਇਹ ਦੋਨੇ ਵੇਚਦੇ ਆ। ਉਹ ਤਾਂ ਸਾਫ ਮੁੱਕਰ ਗਿਆ ਮੈਨੂੰ ਲੱਗਦਾ।
ਉਹ ਕਹਿੰਦਾ ਵੇਚਦੇ ਨਹੀਂ।
ਹਾਂਜੀ ਕੋਈ ਗੱਲ ਕੋਈ ਗੱਲ ਨਹੀਂ, ਅਸੀਂ ਲੱਗੇ ਹੋਏ ਆ ਸਾਰੇ ਜਾਣੇ ਤੇ ਦਿਖਾਉਣੇ ਤੁਹਾਨੂੰ ਸਬਜ਼ੀਆਂ ਦੀਆਂ ਦੁਕਾਨਾਂ ਸਾਹਮਣੇ ਸਕੂਲ ਆ, ਬੀੜੀਆਂ ਸਿਗਰਟਾਂ ਵੇਚਦੇ ਹੈਗੇ ਆ। ਚਲੋ ਤੇ ਇਹੀ ਇਹਨਾਂ ਨੇ ਲਕੋ ਲੀਆਂ ਬੀੜੀਆਂ ਸਿਗਰਟਾਂ ਸੰਗਤ ਜੀ, ਲਕੋਤੀਆਂ ਲਕੋਤੀਆਂ ਇਹਨਾਂ ਨੇ, ਇਹਨਾਂ ਨੇ ਲਕੋਤੀਆਂ। ਜਦੋਂ ਪਿੱਛੇ ਖੋਖੇ ਦਾ ਹਮਲਾ ਹੰਗਾਮਾ ਹੋਇਆ ਤੇ ਇਹਨਾਂ ਨੇ ਬੀੜੀਆਂ ਸਿਗਰਟਾਂ ਲਕੋਤੀਆਂ ਹੈਗੀਆਂ ਨੇ।
ਇਹਨਾਂ ਨੇ ਵੀਡੀਓ ਤੇ ਸਾਰੀਆਂ ਲਗੋਤੀਆਂ।
ਤੇ ਜੇ ਸਾਨੂੰ ਮਿਲ ਗਏ ਕੋਈ ਗੱਲ ਨਹੀਂ, ਅਸੀਂ ਛਾਪਾ ਜ਼ਰੂਰ ਰੱਖਾਂਗੇ ਬੀੜੀਆਂ ਸਿਗਰਟਾਂ ਵਾਲਾ ਤੇ ਜ਼ਰੂਰ। ਆ ਦੇਖੋ ਇੱਧਰ ਹੈਗੇ ਨਾ ਇੱਧਰ ਬੀੜੀਆਂ ਸਿਗਰਟਾਂ
ਚੱਕ ਕੇ ਲੈ ਗਏ ਜੀ ਆਪਣੇ ਉੱਥੇ ਖੜੇ ਖੜੇ।
ਖੜੇ ਖੜੇ ਚੱਕ ਕੇ ਲੈ ਗਏ ਆ।
ਹਾਂ ਹਾਂ ਹਾਂ, ਲਕੋਤੀਆਂ।
ਜੇ ਸਾਨੂੰ ਪਤਾ ਲੱਗ ਗਿਆ ਤੁਸੀਂ ਬੀੜੀ ਸਿਗਰਟ ਵੇਚਦੇ ਹੋ, ਪ੍ਰਵਾਸੀ ਹੋ ਤੁਸੀਂ, ਕਿੱਥੋਂ ਦੇ रहने वाले हो?
बिहार से।
बिहार से रहने वाले हो। आपको मालूम नहीं है सामने स्कूल है?
जी आपका रखेंगे तभी तो कहोगे हम
ये ਸਾਨੂੰ ਦੁਨੀਆ ਨਹੀਂ ਆ, ਬਾਕੀ ਬੰਦੇ ਝੂਠ ਬੋਲਦੇ ਹੈਗੇ ਨਹੀਂ, ਬਾਕੀ ਬੰਦੇ हाँ बीड़ी सिगरेट बेचते थे ना, हाँ
थोड़ा बहुत को दे के रखे हैं। नहीं बेचते थे, बंद।
आप बीड़ी सिगरेट नहीं बेचनी, अगर हमको पता चल गया फिर आएंगे।
बेचते थे, बंद करता।
एक महीना से पहले जो आया था ना पर्ची कटन वाला, वही पर्ची काट गया, उसके बाद बंद कर दिए।
अच्छा ਝੂਠ ਬੋਲਦੇ ਆ ਜੀ, ਪਹਿਲਾਂ ਵੇਚਦੇ ਮੰਨ ਗਏ ਆ, ਆਨਲਾਈਨ ਮੀਡੀਆ ਬੋਲ ਗਏ ਵੇਚਦੇ ਸੇ।
पर बंद कर पर्ची
ਸਾਹਮਣੇ ਸਕੂਲ ਦੇ ਸਾਹਮਣੇ ਵੇਚਦੇ ਸੀ, ਸਰਕਾਰੀ ਸਕੂਲ ਦੇ ਸਾਹਮਣੇ।
हाँ, पर्ची काट के गया सी, दो ढाई सौ रुपये ले
ਸਿਗਰਟ ਵੇਚਣੇ ਦਾ, ਬੀੜੀ ਸਿਗਰਟ ਵੇਚਣੇ ਦਾ, ਬੀੜੀ ਸਿਗਰਟ ਵੇਚਣੇ ਦਾ ਢਾਈ ਸੌ ਰੁਪਇਆ ਲੈ ਕੇ ਗਿਆ ਜੀ, ਤੇ ਹੁਣ ਉਹਨਾਂ ਨੇ ਬੰਦ ਕਰਤੀ ਹੈਗੀ ਆ।
हाँ, कहता है कि अलाउड नहीं है। ले गया सी पर्ची काट।
ਇਹਨਾਂ ਦਾ ਕਹਿਣਾ, ਅਸੀਂ ਨਹੀਂ ਕਹਿ ਰਹੇ ਕਿ ਕਿੰਨੇ ਚਿਰ ਤੋਂ ਕਰਦੇ ਹੈਗੇ।
ਕਿੰਨੀ ਦੇਰ ਤੋਂ ਕਰਦੇ ਆ ਰਹੇ ਆ?
दो महीना हो गया।
ਦੋ ਮਹੀਨਾ।
हाँ जी।
ਹਾਂਜੀ, ਆਹ ਦੇਖੋ ਗੁਟਕਾ ਵਿੱਚ ਇਹ। ਆ ਲਓ ਜੀ, ਆ ਲਓ, ਫੜਿਆ ਗਿਆ ਜੀ।
हाँ, वही एक आध कहीं ओ भाजी, कहीं एक आध को रह गया होगा।
ਆ ਦੇਖੋ ਸਕੂਲ ਦੇ ਸਾਹਮਣੇ, ਆ ਦੇਖੋ।
कहत रहा हूँ दो महीना हो गया नहीं बेचे हैं।
ਨਹੀਂ ਹੋ ਗਿਆ ਤੁਹਾਨੂੰ।
कहत रहा हूँ मैं सच्ची बोल रहा, दो महीना हो गया।
ਝੂਠ ਨਾ ਬੋਲੋ, ਝੂਠ ਮਤ ਬੋਲੋ, ਪ੍ਰਵਾਸੀ ਲੋਕ
वो बंद है बाजी, और एक आध कहीं डब्बे में रही।
अगर अगर पता चल गया हम फिर आएंगे यहाँ पे, फिर ना कहना।
ठीक है, ठीक है।
ਉਹ ਹੁਣ ਕਿੱਥੋਂ ਨਿਕਲਿਆ ਹੈ?
ओ कहत रहा हूँ दो महीना पर्ची को काट के गया।
ਮਾਂ ਕੋਲੋਂ ਨਿਕਲਿਆ। ਔਰ ਰੋਟਾਂ ਦਾ ਪੀੜਾ ਮੰਡਲ ਲਗਾ ਕੋੜਾ ਪਜਾਮਾ
ਰੋਜ਼। ਬੋਲ ਆ ਦੇਖੋ ਪ੍ਰਧਾਨ ਜੀ ਝੂਠ ਮਾਰਦੇ, ਗੁਰਦੁਆਰੇ ਦੇ ਪ੍ਰਧਾਨ ਜੀ ਹੈਗੇ ਆ। ਇਹ ਇਹ ਭੈਣ ਜੀ ਕਹਿੰਦੀ ਆ ਵੀ ਰੋਜ਼ ਵੇਚਦੇ ਆ।
ਝੂਠ ਨਹੀਂ ਬੋਲਦੇ, ਰੋਜ਼ ਵੇਚਦੇ ਆ, ਰੋਜ਼
मैं कह रही हूँ दो
ਉਹ ਦੇਖੋ
ਝੂਠ ਬੋਲੀ ਜਾਂਦੇ ਆ ਸਾਰੇ।
महीना हो गया।
ਹੁਣ
ਉਹ ਦੇਖੋ ਖਾ ਰਹੇ ਆ, ਝੂਠ ਬੋਲਣਗੇ ਜੀ,
ਮੈਂ ਬੇਵਕੂਫ ਹਾਂ?
मैं नहीं वो मैं ਉੱਤੇ ਰੇੜੀ ਲਗਾਉਂਦੇ ਸੀ, वो रेड़ी नहीं लगाने दिया।
ਉਹ ਝੂਠ ਬੋਲ ਰਹੇ।
ਕਿਉਂ ਲੱਗਣ ਲੱਗੇ?
ठीक है, दुकान
ਕਿਉਂ ਲੱਗਣ ਲੱਗੇ?
ਆ ਦੇਖੋ, ਆ ਨਿਕਲ ਆਈਆਂ ਸਿਗਰਟਾਂ, ਕਹਿੰਦੀ ਮੈਂ ਵੇਚ ਦਨੇ।
काट रहा हूँ, वहीं पर रखा हुआ।
ਆ ਦੇਖੋ, ਇਹ ਸਾਡੇ ਰੌਲਾ ਪੈਣ ਤੋਂ ਪਹਿਲਾਂ ਤੂੰ ਤੂੰ ਗਾਇਬ ਕੀਤੀਆਂ ਨੇ, ਪਿੱਛੇ ਖੋਖਾ ਬੰਦ ਕਰਾ ਕੇ।
ਗੈਪ ਕਰ
मुझे नहीं पता है रोला कहाँ पाया नहीं पाया नहीं पता।
ਉਹ ਤੂੰ ਅਸਲੇ ਨਹੀਂ ਬਣਦਾ,
ਵੇਚਦੀ ਤਾਂ ਹੈ ਨਾ, ਤੇਰੇ ਕੋਲੋਂ ਨਿਕਲੀਆਂ।
मैं कह रहा हूँ दो महीना पीछे सी, पर
ਤੂੰ ਅਸਲੇ ਨਹੀਂ ਬਣਦਾ, ਸੰਦੂਰ ਲਾਇਆ ਬਥੇਰਾ,
ਅੱਛਾ,
अब बंद कर दिया।
ਤੈਨੂੰ ਰੋਜ਼ ਨੂੰ ਵੇਚਦੀ ਆ।
ਵੇਚਦੀ ਤਾਂ ਤੈਨੂੰ ਸਾਹਮਣੇ ਸਕੂਲ ਨਜ਼ਰ ਨਹੀਂ ਆ?
हाँ, मैं कहते हूँ दो महीना पहले तो नहीं पता थी सर, मैंने
ਸਕੂਲ ਸਾਹਮਣੇ ਨਜ਼ਰ ਨਹੀਂ ਆ ਰਿਹਾ? क्यों नहीं पता? ये विद्या पढ़ाते हो आप भी, पढ़ी लिखी हो, विद्या पढ़ाते हो,
ਜਦ ਉਹ ਤੋਂ ਸਬਜ਼ੀ ਵੇਚੋ।
नहीं पढ़ी लिखी हूँ, ओ पता नहीं थी ना, पहले मैंने वहाँ रेड़ी लगाता था,
तो विद्या के सामने भी तुम बेचोगे? और सामने निक्के निक्के बच्चे आते हैं।
पता क्यों नहीं? इतनी बड़ी स्कूल नहीं दिखा तुम्हें?
ਇੱਥੇ ਬੱਚੇ ਡੇਲੀ ਆਉਂਦੇ ਤਾਂ ਤਾਂ ਆਪਣੀ ਕਿਤਾਬਾਂ ਲੈਣ, ਪੈਨ ਲੈਣ ਆਉਂਦੇ।
वो बच्चे का नहीं पता था सर। मैं दो महीने पर्ची काट के ले गया, उसी दिन से बंद, नहीं बेचेंगे कहा दिया ना, नहीं बेचेंगे।
ਉਹ ਲਾਟਮੈਂਟ ਕੀਤੀ ਆ, ਲਾਟਮੈਂਟ ਕਿਉਂ ਨਹੀਂ ਪਤਾ? ਪੈ ਜਾ ਅੱਠ ਵਜੇ ਕੰਜਰ
ਇੱਧਰ ਬਾਬਾ ਜੀ ਦੀ ਕਰਾਓ ਗੱਲ, ਉਹ ਕਹਿੰਦੇ ਅਨਾਉਂਸਮੈਂਟ ਕੀਤੀ ਆ।
हाँ, तो बोलते हैं, मैं उनसे क्या गल करूंगा।
ਉਹ ਸੋਹਣੀ ਨਹੀਂ ਨਾ ਬਾਬਾ ਜੀ ਦੀ ਗੱਲ।
ਨਹੀਂ ਆਉਂਦੀ।
ਉਹ ਕਹਿੰਦੇ ਅਨਾਉਂਸਮੈਂਟ ਕੀਤੀ ਆ ਜੀ। ਬਾਬਾ ਜੀ।
ਹਾਂ, ਰੋਜ਼ ਲਾਟਮੈਂਟ ਕੀਤੀ ਆ, ਨਹੀਂ ਚੱਕੇ ਮੰਨਦੇ ਨਹੀਂ।
ਨਹੀਂ ਨਹੀਂ, ਇਹਨਾਂ ਦਾ ਕਹਿਣਾ ਹੈਗਾ ਕਿ ਇਹ ਅਨਾਉਂਸਮੈਂਟ ਕੀਤੀ ਨਹੀਂ।
ਕੀਤੀ ਆ, ਇਹ ਹੁਣ ਮੁੱਕਰੀ ਜਾਣ ਆ।
ਕਿੰਨੀ ਦੇਰ ਪਹਿਲਾਂ ਕੀਤੀ ਹੈ?
ਪੰਜ ਚਾਰ ਲੋਕਾਂ ਨੇ ਵੀ ਕੀਤੀ ਅੱਗੇ ਵੀ, ਅੱਗੇ ਵੀ ਰੋਜ਼ ਕਰਦੇ ਨੇ, ਨਹੀਂ ਮੰਨਦੇ ਜੀ ਕਿਸੇ ਦਾ ਕਹਿਣਾ।
ਤੇ ਇਹਨਾਂ ਇਹਨਾਂ ਕੋਲ ਤਾਂ ਫੇਰ ਨਿਕਲੇ ਹੈਗੇ।
जिस
ਇਹ ਨਹੀਂ ਮੰਨਦੇ, ਇਹ ਲਗਾ ਜਿਹੜਾ ਆਉਣਾ ਹੁਣ ਵੇਚਣੇ ਆ ਅਸੀਂ।
ਹਾਂਜੀ।
ਹਾਂ, ਆਹ ਬੜੀ ਚੜਾ ਉਹ ਥੋੜੇ ਜਿਹਾ ਚੰਨ ਚਕਾਈਆਂ ਜਿਹੀਆਂ ਮੈਂ ਆਹ ਖੜੀ ਆ ਚੱਡਰ।
ਝਾੜ ਲਾਓ।
ਹਾਂ, ਇਹ ਬੜੀ ਸ਼ੈਤਾਨ ਜਨਾਨੀ ਆ ਇਹ।
ਇਹ ਬਹੁਤ ਤੇਜ਼ ਆ ਜੀ, ਇਹ ਤਾਂ ਇਹ ਤਾਂ ਬਹੁਤ ਤੇਜ਼ ਨੇ।
ਹਾਂ ਹਾਂ, ਇਹਨਾਂ ਦੇ ਬਲੱਡ ਕਰਨ ਵਾਲੇ ਆ ਇਹ ਸੰਦੇਸ਼ ਸੰਦੂਰ।
ਪਤਾ ਲੱਗ ਗਿਆ ਨਾ ਉਧਰੋਂ, ਇਹਨਾਂ ਮਿੰਟ ਲੈ ਗਏ ਕਮਰੇ 'ਚ, ਕਮਰੇ 'ਚ ਲੈ ਗਏ ਚੱਕ ਕੇ।
ਹਾਂ, ਲੈ ਕੇ ਜਾ ਕੇ ਜਿਹੜੀ। ਹਾਂ, ਇੱਕ ਮਿੰਟ ਲੱਗਾ ਚੱਕਰ ਨੂੰ।
मैं तो मानने के लिए तैयार हूँ, तब से आपका बेचना बंद कर, मैं तो मानने के लिए तैयार हूँ।
ਮੰਨ ਗਈ, ਮੰਨ ਗਈ ਜੀ ਇਹ, ਕਹਿੰਦੀ ਮੈਂ ਵੇਚਦੀ ਸੀ ਸਿਗਰਟਾਂ ਬੀੜੀਆਂ, ਪਰ ਹੁਣ ਜਿਹਨੇ ਨਾ ਨਾ ਹਟੀ ਫਿਰ ਇਹ ਤੇ ਸਖਤ ਕਾਨੂੰਨੀ ਕਰਾ ਕਾਰਵਾਈ ਕਰਾਂਗੇ ਅਸੀਂ।
हाँ, भेज दी सी नहीं, वो पर्ची काट के कोई गया सी ना, तब से आपका बंद कर दिया। वो कहीं।
कहीं रह गया।
ਹੁਣ
ओ बाबा जी, अब नहीं बेचेंगे, गलतियां मैं मानने के लिए तैयार।
ਯਾਨੀ ਕਿ ਤੁਸੀਂ ਮੰਨਦੇ ਹੋ ਕਿ ਮੈਂ ਵੇਚਦੀ ਸੀ?
हाँ, बेच दी। ਮੈਂ ਕਹਿੰਦੇ ਸੀ।
ਮੰਨਦੀ ਆ, ਵੇਚਦੀ ਆ।
ਮੈਂ ਕਹਿੰਦੀ ਸੀ ਵੇਚ।
ਵੀ ਇਹ ਲੋਕ ਪੰਜਾਬ ਦੇ ਵਿੱਚ ਆਣ ਕੇ ਪੰਜਾਬ ਦੀ ਥਾਲੀ ਦੇ ਵਿੱਚ ਖਾਂਦੇ ਆ, ਉਸੇ ਦੇ ਵਿੱਚ ਇਹ ਸਰਾਖ ਕਰਦੇ ਆ। ਇਹ ਪ੍ਰਵਾਸੀ ਲੋਕਾਂ ਦਾ ਹਾਲ ਹੈ। ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਬੰਦੇ ਬਣ ਜਾਓ। ਅਸੀਂ ਨਹੀਂ ਹਟਣਾ ਗਾ। ਅਸੀਂ ਤਾਂ ਜਿੱਥੇ ਵੀ ਕੋਈ ਘਟਨਾ ਹੁੰਦੀ ਹੋ, ਕੋਈ ਨਸ਼ਾ ਵਿਕਦਾ, ਅਸੀਂ ਜਾ ਕੇ ਛਾਪਾ ਮਾਰਨਾ ਤੇ ਬੰਦ ਕਰਾਉਣਾ। ਤੇ ਸਾਡੀ ਜਥੇਬੰਦੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ, ਰਾਜਾ ਰਾਜ ਸਿੰਘ ਤੇ ਤਰਨਾ ਦਾ।
ਦਰਅਸਲ ਲਗਾਤਾਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਨਿਹੰਗ ਸਿੰਘਾਂ ਵੱਲੋਂ ਗੁਰੂ ਘਰ ਦੇ ਨੇੜੇ ਖੁੱਲੀਆਂ ਪਾਨ ਜਰਦੇ ਦੀਆਂ ਦੁਕਾਨਾਂ ਨੂੰ ਬੰਦ ਕਰਵਾਇਆ ਜਾ ਰਿਹਾ ਹੈ ਅਤੇ ਗੁਰਦੁਆਰਾ ਕਮੇਟੀ ਦੀ ਵੀ ਰੇਲ।